ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਟਰੈਕਟਰ ਦੀ ਸਰਵਿਸ ਕਰਾਉਣ ਤੇ ਆਪਣੇ ਨਾਲ ਦੇ ਪਿੰਡ ਦਿਆਲਗੜ੍ਹ। ਤੇ ਆਪਾਂ ਸਾਰਾ ਟਰੈਕਟਰ ਦਾ ਕੰਮ ਉੱਥੇ ਹੀ ਕਰਾਉਣੇ ਹੁੰਦੇ ਹੈਗੇ, ਤੇ ਜਿਹੜਾ ਵੀ ਹੁੰਦਾ ਇੰਜਣ ਦਾ ਕੋਈ ਵੀ ਚਲੋ, ਤੇ ਵਧੀਆ ਮਿਸਤਰੀ ਹੈਗਾ, ਉੱਥੇ ਜਾਂਦੇ ਹੁੰਦੇ ਆ। ਤੇ ਆਪਾਂ ਤੇਲ ਵਗੈਰਾ ਕੱਲ੍ਹ ਲਿਆਂਦਾ ਸੀ, ਨਾਲੇ ਫਿਲਟਰ ਵਗੈਰਾ। ਤੇ ਅੱਜ ਊਂ ਵੀ ਠੰਡ ਆ ਥੋੜ੍ਹੀ ਜਿਹੀ, ਬੱਦਲਵਾਈ ਜਿਹੀ ਹੈਗੀ, ਤੇ ਘਰੇ ਕੰਮ ਧੰਦਾ ਹੈ ਨਹੀਂ ਸੀ ਕੋਈ, ਤੇ ਸੋਚਿਆ ਵੀ ਅੱਜ ਚਲੋ ਸਰਵਿਸ ਕਰਾ ਲਿਆਉਂਦੇ ਹੈਗੇ, ਤੇ ਨਾਲੇ ਗਲੀਸ ਕਰਾ ਕੇ ਲਿਆਵਾਂਗੇ, ਨਾਲੇ ਸਰਵਿਸ ਕਰਾ ਕੇ ਲਿਆਵਾਂਗੇ। ਚੱਲਦੇ ਆ ਹੁਣ ਆਪਾਂ ਦਿਆਲਗੜ੍ਹ ਨੂੰ ਤੇ ਮਿਲਾਉਣਾ ਜਾ ਕੇ ਮਿਸਤਰੀ ਨਾਲ ਤੁਹਾਨੂੰ। ਤੇ ਆਪਾਂ ਆਪਣੇ ਖੇਤਾਂ ਵਾਲੀ ਸਾਈਡ ਵਿੱਚ ਦੀ ਜਾਵਾਂਗੇ, ਉਧਰ ਨਾਲ ਹੀ ਆਪਣੇ ਬਸ 2 ਕਿਲੋਮੀਟਰ ਸਾਰੇ ਆਪਣੇ ਪਿੰਡ ਤੋਂ। ਤੇ ਵਧੀਆ ਮਿਸਤਰੀ ਆ, ਚੱਲਦੇ ਆ ਹੁਣ ਮਿਸਤਰੀ ਦੇ।
ਲਓ ਜੀ, ਤੇ ਪਹੁੰਚ ਗਏ ਆਪਾਂ ਮਿਸਤਰੀ ਦੇ। ਤੇ ਉਹ ਖੜਾ ਲੱਗ ਗਿਆ ਕਰਨ ਗਾਂਧੀ ਬਾਈ ਨੂੰ, ਪੰਨਲੇ ਨੂੰ। ਤੇ ਇੱਧਰ ਮਹਿੰਦਰਾ ਖੜਾ ਇੱਕ ਉਹ ਬਾਈ ਦਾ, ਇੱਕ ਇੱਧਰ 911 ਖੜਾ ਕੀ ਵੇ ਤੋਂ। ਉਹ ਤਾਂ ਹੈ।
ਹਾਂ।
ਖੁੱਲ ਗਿਆ।
ਖੋਲੀ ਜਾਂਦੇ ਆ।
ਹਿੱਲੀ ਹੁਣ ਵੀ ਜਾਂਦਾ ਯਾਰ ਗਾਂਧੀ। ਠੀਕ ਹੈ। ਇੱਕ ਤਾਂ ਖੋਲਤਾ ਟਾਇਰ ਤੇ ਦੂਸਰਾ ਵਿੱਚ ਰਹਿ ਗਿਆ, ਉਹ ਮਸਾਂ ਨਿਕਲੂ। ਲਾ ਤੇ ਜੈਕ ਜੁੱਕ। ਆ ਰਿੰਬ ਤੇ ਨਾ ਜਗ੍ਹਾ ਮਾਰੀ। ਉਹ ਗਿਆ, ਉਹ ਖਿੰਡ ਗਿਆ ਪੈਰ।
ਜਾਂਦਾ ਇੱਧਰ ਨੂੰ ਭੱਜਿਆ ਮਿਸਤਰੀ ਦੇ ਘਰ ਨੂੰ।
ਇਹ ਸਪੈਂਡਲ ਜੀ ਜਿੱਥੋਂ ਆਪਾਂ ਟਰੈਕਟਰ ਲਿੱਤਾ ਸੀ, ਉਹਨਾਂ ਦਾ ਵੈਲਡ ਕਰਾਇਆ ਹੋਇਆ ਸੀਗਾ ਤੇ 5 ਸਾਲ ਹੋ ਗਏ ਆਪਣੇ ਕੋਲੇ, ਆਪਾਂ ਪਹਿਲਾਂ ਗਲੀਸ ਇਹਨੂੰ ਕਰਾਇਆ ਨਹੀਂ ਤੇ ਅੱਜ ਸਪੈਂਡਲ ਉਰੋਂ ਗ੍ਰਾਈਂਡ ਕਰਕੇ ਵੈਲਡ ਪੱਟ ਕੇ ਫੇਰ ਕੱਢਾਂਗੇ 5 ਸਾਲਾਂ ਬਾਅਦ।
ਆਹ ਬੈਰਿੰਗ ਨਿਕਲਿਆ ਵਿੱਚੋਂ, ਜਮਾਂ ਸੁੱਕੇ ਹੋਇਆ। 5 ਸਾਲ ਹੋ ਗਏ ਗਲੀਸ ਹੀ ਨਹੀਂ ਕਰੇ ਇਹਨੂੰ। ਬੰਦ ਕਰਾਂ ਇੱਧਰ। ਕੰਪ ਬੰਦ ਕਰਦੀ, ਲੰਬੀ ਵਾਟ ਤੇ ਜਾਣਾ ਇਹਨੇ। ਬ੍ਰੇਕ ਬਰੂਕ ਸਾਰੇ ਐਂ ਬਣਾ ਦੀ ਗੱਲ।
ਇਹਦਾ ਲੱਦਦਾ ਜਾਊ।
ਗੁਰੂ ਕੀ ਲਾਹੌਰ ਵਾਲੀ ਚੜਾਈ ਦੇ ਕਿੰਨੀ ਉੱਚੀ ਹੁੰਦੀ ਆ, ਉੱਥੇ ਚੜਾਉਣਾ ਹੈ।
ਲਾਂਦੇ ਹੱਥ ਹੋ ਜੂ ਗਰੀਸ ਨੂੰ।
ਹੈ?
ਲਾਂਦੇ ਹੱਥ ਵਿੱਚ ਹੀ ਹੋ ਜੂ।
ਹਾਂ, ਪਾ ਦੇ ਨਵੇਂ ਫਿਲਟਰ।
ਹਾਂਜੀ, ਨਵੇਂ डालते ਆਪਾਂ ਨੇ ਫਿਲਟਰ ਇਸਮੇਂ।
ਹਾਂ,
ਹੁਣ ਜਾਊ ਬੁਰਕੀਆਂ ਪੜਦਾ ਇਹ।
ਨਹੀਂ, ਆਪਾਂ ਤਾਂ ਟਕਿਆਈ ਨਾਲ ਹੀ ਜਾਵਾਂਗੇ, ਬੁਰਕੀਆਂ ਵਾਲੇ ਨਹੀਂ ਹੈਗੇ ਆਪਾਂ। ਐਵੇਂ ਡੱਕਰ ਕੇ ਕੀ ਫਾਇਦਾ ਯਾਰ।
ਕਹਿੰਦੀ ਇੱਥੇ ਤੇਲ ਜਿਹਾ ਪਿਆ ਮਸਲਾ ਵੀ ਆ ਗਿਆ।
ਧਰ ਦੇ ਆ ਅੰਦਰ ਨੂੰ ਧਰ ਦੇ ਉਹਲੇ ਚ।
ਉਹ ਪਾ ਕੇ ਲੈ ਜੂਗਾ।
ਉਹ ਫੁੱਟ ਗਿਆ ਭਾਂਡਾ ਯਾਰ, ਆ ਜਮੀ ਆ ਦੇ ਸਾਰੇ ਫੁੱਟ ਗਏ।
ਤੇਰੇ ਲਈ ਤਾਂ ਰਹਿੰਦਾ ਨਹੀਂ ਫੋਨ ਯਾਰ। ਕਿਵੇਂ ਆਇਆ, ਕਿਵੇਂ ਫੁੱਟ ਗਿਆ?
ਹਾਂ, ਸੜਕ ਤੇ ਡਿੱਗ ਗਿਆ। ਮੋਟਰ ਐ ਲੰਘਾਤਾ ਭਾਂਡੇ ਯਾਰ, ਮੈਂ ਨੇ ਦੇਖਿਆ ਵੀ ਨਹੀਂ ਉੱਤੋਂ ਦੀ।
ਵਧਾਈਆਂ ਹੋ ਗਈਆਂ, ਵਧਾਈਆਂ ਹੋ ਗਈਆਂ ਕਹਿੰਦੀ।
ਕਿਉਂ ਮਿਸਤਰੀ,
ਲੋਟ ਆ।
ਕੀ ਹਾਲ ਨੇ?
ਲੋਟ ਆ।
ਕਿਵੇਂ ਹੁਣ ਕਾਇਮ ਆ ਸਰੀਰ?
ਹਾਂ, ਗੁਰਦੀਪ ਕਿੱਥੇ ਵਾ?
ਉਹ ਖੜਾ ਸਾਹਮਣੇ ਉਹ।
ਉਹ ਖੜਾ ਉੱਧਰ ਬਾਰਡਰ ਤੇ ਰੂੜੇ ਲਵੇ।
ਕਿਹੜੇ ਬਾਰਡਰ ਤੇ? ਉਹ ਗੁਰਦੀਪ।
ਮਿਸਤਰੀ ਚਾੜੇ ਕੋਈ ਪਟਾ ਪੁਟਾ?
ਹਾਂ।
ਦੇਖ ਕੇ ਪਾਈ ਕਿੰਨਾ ਪਊ।
ਤੇਲ ਬਦਲਤਾ ਤੇ ਹੁਣ ਲੱਗੇ ਚੱਕਿਆਂ ਨੂੰ ਗਲੀਸ ਕਰਨ। ਪਹਿਲਾਂ ਧੋਵਾਂਗੇ। ਬੈਰਿੰਗ ਤਾਂ ਹੁਣ ਉਹੀ ਪੈ ਜਾਣਗੇ ਸਾਰੇ ਆਪਣੇ। ਠੀਕ ਹੈ, ਚਲੋ ਇਹ ਤਾਂ ਬਚਿਆ। ਇੱਕ ਸਾਲ ਜਾਂ ਦੋ ਬੈਰਿੰਗ ਜਿਹੇ ਪੈ ਗਏ ਸੀ ਨਵੇਂ ਆਪਣੇ। ਕੱਢਦੇ ਰੇਤਾ ਰੂਤਾ ਵਿੱਚੋਂ ਇਹਦੇ ਆਪਣਾ ਦੇ ਗੋਲੀ ਮਾਰ ਕੇ। ਲਓ ਜੀ, ਤੇ ਇੱਕ ਟਰੈਕਟਰ ਹੋਰ ਆ ਗਿਆ ਮਿਸਤਰੀ ਦੁਕਾਨ ਤੇ। ਤੇ ਓਕੇ ਬਾਬਾ, ਉਧਰ ਲੱਗਿਆ ਪਿਆ ਗਾਂਧੀ ਆਪਣੇ ਨੂੰ ਗਲੀਸ ਕਰਨ। ਇੱਕ ਚੱਕਾ ਰਹਿ ਗਿਆ ਬਸ ਸਾਈਡ ਵਾਲਾ, ਕਲੱਚ ਵਾਲੀ ਸਾਈਡ ਵਾਲਾ। ਇਧਰੋਂ ਤਾਂ ਕੱਸਤਾ, ਉਹਨੂੰ ਹੁਣ ਸਾਫ਼ ਕਰਕੇ ਫੇਰ ਕਸੂ ਦੁਬਾਰੇ। ਮਿਸਤਰੀ ਗਿਆ ਹੋਇਆ ਘਰੇ ਚਾਹ ਲੈਣ, ਪੀਵਾਂਗੇ ਫਿਰ ਆਪਾਂ ਚਾਹ ਪਾਣੀ। ਤਰ੍ਹਾਂ ਬਾਬਾ ਵੀ ਇਹ ਵੀ ਗਰੀਸ ਹੀ ਕਰਨਾ ਬਾਬਾ ਕਹਿੰਦਾ। ਲਓ ਜੀ, ਤੇ ਸਰਵਿਸ ਆਪਣੀ ਹੋ ਗਈ ਸੀ ਤੇ ਹੁਣ ਕਰਦੇ ਆਪਾਂ ਆਪਣੀ ਟੈਂਕੀ ਦੇ ਥੱਲੇ ਰਬੜਾਂ ਪਾਉਣੀਆਂ ਨੇਗੀਆਂ। ਉਹ ਹਿਲਦੀ ਸੀਗੀ ਤੇ ਉਹਦੇ ਲਈ ਆਪਾਂ ਨੂੰ ਪਹਿਲਾਂ ਸੋਅ ਖੋਲ੍ਹਣੀ ਪਈ ਤੇ ਫਿਰ ਟੈਂਕੀ ਦੇ ਥੱਲੇ ਰਬੜਾਂ ਪੈਣਗੀਆਂ। ਚੀਜ਼ ਛੋਟੀਆਂ ਛੋਟੀਆਂ ਨੇ ਉਹ ਰਬੜਾਂ ਜੀਆਂ, ਜਿਵੇਂ ਕੱਪੜੇ ਦੀਆਂ ਹੀ ਨੇਗੀਆਂ, ਨਿਆਉਂਦੇ ਦੀਆਂ, ਨਿਆਉਂਦਾ ਜਿਹਾ ਬਸ ਖੋਲ੍ਹਣ 'ਤੇ ਟਾਈਮ ਜ਼ਿਆਦਾ ਲੱਗ ਰਿਹਾ। ਲੱਗਿਆ ਹੋਇਆ ਗਾਂਧੀ ਖੋਲ੍ਹਣ, ਕੱਪੜੇ ਲਾਤੇ ਸਾਰੇ ਟਰੈਕਟਰ ਦੇ। ਹੁਣ ਟੈਂਕੀ ਵੀ ਖੋਲ੍ਹਾਂਗੇ, ਟੈਂਕੀ ਖੋਲ੍ਹ ਕੇ ਫਿਰ ਟੈਂਕੀ ਦੇ ਥੱਲੇ ਪੈਣਗੇ। ਇਹਦਾ ਵੀ ਕੰਮ ਅੜਿਆ ਖੜਾ ਫੈਂਟਰ ਦਾ। ਲਓ ਜੀ, ਤੇ ਖੋਲ੍ਹਤੀ ਟੈਂਕੀ ਟੂੰਕੀ।
ਜੇ ਆਈ ਪੈਂਦੀ ਵੀ ਤਾਂ ਜੱਟ ਪਾ ਦੇ, ਜੇ ਫੁੱਲ ਖੜ ਕੇ ਕੋ ਪਾਣੀ ਵੀ ਫੇਰ ਨਹੀਂ।
ਆਹ ਰਾਵੜਾਂ ਨਹੀਂ, ਆਹ ਪਾਉਣੀਆਂ ਨੇ, ਆਹ ਹੁੰਦੀਆਂ ਨੇ, ਇਹ ਪੈਣਗੀਆਂ ਇਹਦੇ 'ਚ ਨਵੀਆਂ।
ਕੋਈ ਨਾ। ਟੈਂਕੀ
ਹੂੰ
ਟੈਂਕੀ ਘੁਮਾਉਣ ਵਾਸਤੇ ਖਲਾਈ ਇਹ ਆਹ ਕੀ ਆ, ਉਹ ਕੋਕੇ ਦਾ ਮੁੰਡਾ।
ਨਾ ਇਹ
ਹਾਂ। ਇਹਨੇ ਵਿਆਹ ਤੀ ਕੰਨੇ 'ਚ ਤੇ ਪੈਪ ਜਿਹੇ ਵੀ ਉਹ ਕੱਪੜੇ ਜਿਹੇ ਤੋਂ ਉਹ ਆਲੇ ਦੁਆਲੇ ਲਾਟੂ ਜਿਹੇ ਨੀ ਹੁੰਦੇ, ਉਹ ਕਹਿੰਦੇ ਥੱਲੀ ਜਿਹੜੇ ਕਹਿੰਦਾ ਭਾਲ ਲਿਆ ਜਾਣਾ ਲਾਟੂ ਜਿਹਦਾ ਗੁਰਦੁਆਰੇ ਜਿਹਦਾ ਲਾ ਕੇ ਨਹੀਂ ਗਿਆ। ਉਹਨੇ ਫਿਰ ਪਾਲ ਕੇ ਘਰੇ ਬਾਲੇ ਤੇ ਕਹਿੰਦਾ ਉਹ ਕਿੱਥੇ ਉਹ ਕੀ ਹੋਇਆ।
ਲਗਾ ਦੀ ਟੈਂਕੀ ਨਾ ਮੁੜ ਕੇ ਹਿੱਲੇ ਆਪਣੀ ਉਹਨੂੰ।
ਟੈਂਕੀ ਨਹੀਂ ਹਲਦੀ।
ਹੂੰ।
ਤੇ ਚਾਰ ਰਬੜਾਂ ਇੱਥੇ ਪੈਣੀਆਂ ਪਈਆ ਖੁੱਲੀ। ਪਤਾ ਟਰੈਕਟਰ ਦੇ ਕੱਪੜੇ ਪਾਤੇ। ਜਾਗੋ ਤਾਂ ਉਧਰ ਚੱਲੀ ਜਾਂਦੀ ਹੈਗੀ। ਪਰ ਕਦਮ ਤਿਆਰ ਜਾਗੋ ਵਾਲੇ ਨਾਲ ਲੱਗ ਇੱਧਰ ਜਾਗੋ ਹੈਗੀ। ਮੈਂ ਕਹਿੰਦੀ ਹੁਣ ਨਾ ਟੈਂਕੀ ਹਿੱਲੇ ਬਾਈ, ਹੁਣ ਨਹੀਂ ਹਿਲਦੀ। ਠੀਕ ਹੈ। ਹੋਰੇ ਬੁਰੀ ਲੱਗਦੀ ਸੀ ਯਾਰ ਜਦੋਂ ਹਿਲਦੀ ਰਹਿੰਦੀ ਸੀਗੀ।